ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਹੰਸਾਲੀ ਸਾਹਿਬ ਤਪ ਸਥਾਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਅਤੇ ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਉਸ ਤਪ ਸਥਾਨ ਦੇ। ਸਾਡੇ ਨਾਲ ਹਨ ਸਟੇਟ ਅਵਾਰਡੀ ਨੌਰੰਗ ਸਿੰਘ ਖਰੋੜ। PT News Punjab ਦੇ ਨਾਲ ਫਤਿਹਗੜ੍ਹ ਸਾਹਿਬ ਤੋਂ ਤਰਸੇਮ ਸਿੰਘ ਗਿੱਲ ਦੀ ਵਿਸ਼ੇਸ਼ ਰਿਪੋਰਟ।
ਥੋੜ੍ਹਾ ਜਿਹਾ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਕੁਰੂਕਸ਼ੇਤਰ ਤੋਂ ਇੱਥੇ ਹੰਸਾਲੀ ਸਾਹਿਬ ਆਇਆ ਤੇ ਮੈਨੂੰ ਇੱਥੇ ਆਉਂਦੇ ਬਾਬਾ ਜੀ ਕੋਲ 25-30 ਸਾਲ ਹੋ ਗਏ। ਤੇ ਮੈਂ ਪਹਿਲਾਂ ਮੈਨੂੰ ਬਾਬਾ ਜੀ ਬਾਰੇ ਨਹੀਂ ਸੀ ਪਤਾ। ਜਦੋਂ ਮੇਰੀ ਇੱਥੇ ਸਾਦੀ ਡੇਰਾਬੱਸੀ ਹੋਈ ਤਾਂ ਉਹਨਾਂ ਵੱਲੋਂ ਮੈਨੂੰ ਪਤਾ ਲੱਗਿਆ ਤੇ ਮੈਂ ਵੀ ਇੱਥੇ ਆਉਣਾ ਸ਼ੁਰੂ ਕੀਤਾ। ਤੇ ਇੱਥੇ ਆ ਕੇ ਜੋ ਕੁਝ ਪ੍ਰਾਪਤ ਹੋਇਆ ਅਸੀਂ ਦੱਸ ਨਹੀਂ ਸਕਦੇ। ਬਾਬਾ ਜੀ ਨੇ ਸੰਗਤਾਂ ਦੀ ਇੰਨੀ ਸੇਵਾ ਕੀਤੀ, ਸਕੂਲ ਬਣਵਾਏ, ਹਸਪਤਾਲ ਬਣਵਾਏ ਤੇ ਅੱਖਾਂ ਦੇ ਮਤਲਬ ਕੈਂਪ ਲਵਾਏ ਤੇ ਬਹੁਤ ਸਾਰੀ ਸੰਗਤਾਂ ਦੀ ਮਦਦ ਕੀਤੀ। ਤੇ ਜਿਹੜੇ ਬਚਨ ਬਾਬਾ ਜੀ ਨੇ ਕੀਤੇ ਉਹ ਪੱਥਰ ਦੀ ਲਕੀਰ ਸਨ। ਬਾਬਾ ਜੀ ਨੇ ਜਿਹੜਾ ਬਚਨ ਕਿਸੇ ਨੂੰ ਕੀਤਾ ਉਹ ਕਦੇ ਖਾਲੀ ਨਹੀਂ ਗਿਆ। ਬਾਬਾ ਜੀ ਅੱਜ ਵੀ ਇੱਥੇ ਮੌਜੂਦ ਹਨ। ਜਦੋਂ ਵੀ ਕੋਈ ਬੰਦਾ ਆਪਣੀ ਸ਼ਰਧਾ ਨਾਲ ਇੱਥੇ ਆਉਂਦਾ ਹੈ ਤੇ ਸ਼ਰਧਾ ਨਾਲ ਇੱਥੇ ਮੱਥਾ ਟੇਕਦਾ ਹੈ, ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹੈ, ਤਾਂ ਉਸ ਦੀ ਹਰੇਕ ਇੱਛਾ ਇੱਥੇ ਪੂਰੀ ਹੁੰਦੀ ਹੈ। ਤੇ ਬਾਬਾ ਜੀ ਨੇ ਆਪਣਾ ਜੀਵਨ, ਸਾਰਾ ਜੀਵਨ ਸੰਗਤਾਂ ਦੇ ਲੇਖੇ ਲਾ ਦਿੱਤਾ, ਸੰਗਤਾਂ ਦੀ ਭਲਾਈ ਵਾਸਤੇ, ਸਾਰੇ ਸੰਸਾਰ ਦੀ ਭਲਾਈ ਵਾਸਤੇ। ਜੋ ਕੁਝ ਉਹ ਸੰਸਾਰ ਨੂੰ ਦੇ ਕੇ ਗਏ ਉਹ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ।
ਸਰ, ਕੀ ਤੁਸੀਂ ਜਾਣਦੇ ਹੋ ਬਾਬਾ ਜੀ ਕਿੰਨਾ ਸਮਾਂ ਇੱਥੇ ਉਹਨਾਂ ਨੇ ਭਗਤੀ ਕੀਤੀ, ਕਦੋਂ ਆਏ?
ਬਾਬਾ ਜੀ ਉਰੇ ਘੱਟੋ ਘੱਟ 50-60 ਸਾਲ ਪਹਿਲਾਂ ਇੱਥੇ ਬਾਬਾ ਜੀ ਆਏ ਤੇ ਉਹਨਾਂ ਨੇ ਉਰੇ ਇੱਥੇ ਪਿੰਡ 'ਚ ਆ ਕੇ ਇੱਕ ਥਾਂ ਜਿਹੜੀ ਹੈਗੀ ਹੈ, ਤੁਸੀਂ ਉੱਥੇ ਜਾਣਾ ਜ਼ਰੂਰ। ਤੇ ਉੱਥੇ ਆ ਕੇ ਬਾਬਾ ਜੀ ਨੇ ਜਪ ਤਪ ਵੀ ਕੀਤਾ ਤੇ ਉੱਥੋਂ ਫਿਰ ਇੱਥੇ ਆਪਣੇ ਜਿਹੜਾ ਰੋਮਾਣਾ ਸਾਹਿਬ ਇੱਥੇ ਸਥਾਨ ਬਣਿਆ ਤੇ ਹੰਸਾਲੀ ਸਾਹਿਬ ਗੁਰਦੁਆਰਾ ਬਣਿਆ ਤੇ ਇੱਥੇ ਆ ਕੇ ਸੰਗਤਾਂ ਦੀ ਸੇਵਾ ਕੀਤੀ ਬਾਬਾ ਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਇਸ ਸਥਾਨ ਤੇ ਪਹੁੰਚੇ ਹੋ ਸੰਤ ਮਹਾਂਪੁਰਸ਼ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੇ, ਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਹੀ ਸੁਭਾਗੇ ਹਾਂ, ਅਸੀਂ ਉਸ ਧਰਤੀ 'ਤੇ ਰਹਿੰਦੇ ਹਾਂ ਜਿੱਥੇ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਵੱਲੋਂ ਸੱਚਖੰਡ ਵਾਸੀ ਨੇ ਜਿਹੜੇ ਇੱਕ ਬਹੁਤ ਵੱਡਾ ਉਪਰਾਲਾ ਸਾਡੇ ਇਸ ਏਰੀਏ ਦੇ ਵਿੱਚ ਬਾਬਾ ਜੀ ਨੇ ਕੀਤਾ ਹੈ। ਜੇਕਰ ਸਿੱਖਿਆ ਅਤੇ ਸਿਹਤ ਮਹਿਕਮੇ ਦੀ ਗੱਲ ਕਰੀਏ, ਬਾਬਾ ਜੀ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸਿੱਖਿਆ ਦੇ ਵਿੱਚ ਜਿੰਨੇ ਵੀ ਸਾਡੇ ਆਲੇ ਦੁਆਲੇ ਦੇ ਸਕੂਲ ਨੇ, ਕਾਲਜ ਨੇ, ਬਾਬਾ ਜੀ ਵੱਲੋਂ ਬਹੁਤ ਵੱਡਾ ਦਾਨ ਦਿੱਤਾ ਗਿਆ। ਐਸੇ ਤਰ੍ਹਾਂ ਜੇਕਰ ਅਸੀਂ ਸਿਹਤ ਦੀ ਗੱਲ ਕਰੀਏ ਤਾਂ ਬਾਬਾ ਜੀ ਨੇ ਪਹਿਲਾਂ ਇੱਕ ਖੇੜੇ ਦੇ ਵਿੱਚ ਹਸਪੀਟਲ ਖੁਲ੍ਹਾਇਆ, ਹੁਣ ਉਸ ਤੋਂ ਵੀ ਵੱਡਾ ਹਸਪੀਟਲ ਖੁਲ੍ਹਾਇਆ। ਉਸ ਤੋਂ ਇਲਾਵਾ ਬਾਬਾ ਜੀ ਵੱਲੋਂ ਹੋਰ ਜਿੰਨੇ ਵੀ ਇੱਥੇ ਕਿਸੇ ਕਿਸਮ ਦਾ ਲੋੜਵੰਦ ਆਉਂਦਾ, ਉਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਂਦੀ ਹੈ। ਅਸੀਂ ਤਾਂ ਭਾਗਾਂ ਵਾਲੇ ਸਮਝਦੇ ਹਾਂ ਵੀ ਅੱਜ ਬਾਬਾ ਪਰਮਜੀਤ ਸਿੰਘ ਜੀ ਜਿਹੜੇ ਉਹਨਾਂ ਦੇ ਗੱਦੀ ਨਸ਼ੀਨ ਨੇ, ਉਹਨਾਂ ਵੱਲੋਂ ਵੀ ਬਹੁਤ ਸਾਰੇ ਪਰਉਪਕਾਰ ਕੀਤੇ ਜਾ ਰਹੇ ਨੇ। ਬਹੁਤ ਸਾਰਿਆਂ ਚਾਹੇ ਕਿਸੇ ਤਰ੍ਹਾਂ ਦੀ ਵੀ ਲੋੜ ਹੋਵੇ, ਬਾਬਾ ਜੀ ਨੇ ਇੱਥੇ ਸਕੂਲ ਆਪਣਾ ਇੱਕ Shri Guru Hargobind Sahib Khalsa College for Women, Shri Hargobind School public school ਹੈ ਜਿਹੜਾ, ਉਹ ਇੱਥੇ ਹੰਸਾਲੀ ਸਾਹਿਬ, ਖੇੜਾ ਹੰਸਾਲੀ ਵਿਖੇ ਖੋਲ੍ਹਿਆ। ਹੋਰ ਵੀ ਬਹੁਤ ਸਾਰੇ ਇੱਥੇ 14 ਨਵੰਬਰ ਨੂੰ ਬਹੁਤ ਸਾਰੀਆਂ ਲੋੜਵੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ, ਜਿਹਦੇ 'ਤੇ ਬਹੁਤ ਸਾਰੇ ਮਹਾਂਪੁਰਸ਼ ਵੀ ਪਹੁੰਚਦੇ ਨੇ। ਇਸ ਤੋਂ ਪਹਿਲਾਂ ਇੱਥੇ ਬਹੁਤ ਸਾਰੇ ਦੀਵਾਨ ਸਜਾਏ ਜਾਂਦੇ ਨੇ। ਇਸ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਦੀਵਾਨ ਸਜਾਏ ਗਏ ਸੀ। ਮੈਂ ਕਹਿੰਦਾ ਵੀ ਬਹੁਤ ਵੱਡਾ ਪਰਉਪਕਾਰ ਹੈ ਸੱਚਖੰਡ ਵਾਸੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲਿਆਂ ਦਾ। ਅੱਜ ਉਹੀ ਸੇਵਾ ਸਾਡੇ ਬਹੁਤ ਹੀ ਮਹਾਂਪੁਰਖ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਨਿਭਾ ਰਹੇ ਨੇ। ਇੱਥੇ ਲੋਕ ਆਸ਼ੀਰਵਾਦ ਲੈ ਕੇ ਆਪਣੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਬਾਬਾ ਜੀ ਦੇ ਬਚਨਾਂ ਦੇ ਨਾਲ ਬਹੁਤ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।